ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਨਦੀ ਦੇ ਕਿਨਾਰੇ ਤੁਰੇ ਜਾ ਰਹੇ ਨੇ। ਨਾਲ ਪਾਤਸ਼ਾਹ ਦੇ ਕੁਝ ਸਿੱਖ ਨੇ। ਸਤਿਗੁਰਾਂ ਨੇ ਹੱਥ ਵਿੱਚ ਇੱਕ ਛੋਟਾ ਜਿਹਾ ਪੱਥਰ ਫੜਿਆ ਹੋਇਆ ਤੇ ਸਾਹਿਬ ਕੀ ਕਰਦੇ ਨੇ, ਕਦੀ ਉਸ ਪੱਥਰ ਨੂੰ ਸੱਜੇ ਹੱਥ ਲੈ ਲੈਂਦੇ ਨੇ, ਕਦੀ ਉਸ ਪੱਥਰ ਨੂੰ ਖੱਬੇ ਹੱਥ ਲੈ ਲੈਂਦੇ ਨੇ। ਇੱਕ ਸਮਾਂ ਆਇਆ, ਸਤਿਗੁਰਾਂ ਨੇ ਉਹ ਪੱਥਰ ਹੱਥ ਵਿੱਚੋਂ ਛੱਡਿਆ, ਨਦੀ ਦੇ ਕਿਨਾਰੇ ਤੇ ਵੱਜਾ ਤੇ ਪਾਣੀ ਵਿੱਚ ਜਾ ਕੇ ਡੁੱਬ ਗਿਆ। ਜਿਸ ਵੇਲੇ ਪੱਥਰ ਪਾਣੀ ਵਿੱਚ ਡੁੱਬਾ ਤੇ ਸਤਿਗੁਰਾਂ ਨੇ ਸਿੱਖਾਂ ਨੂੰ ਪੁੱਛਿਆ, ਭਾਈ ਸਿੱਖੋ, ਦੱਸੋ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬਾ? ਤੇ ਜਿਹੜੇ ਸਾਡੇ ਵਰਗੇ ਸੀ ਕਹਿਣ ਲੱਗੇ, ਪਾਤਸ਼ਾਹ, ਪੱਥਰ ਭਾਰਾ ਹੈ, ਪਾਣੀ ਹੌਲਾ, ਤਾਂ ਡੁੱਬ ਗਿਆ। ਪਰ ਜਦੋਂ ਭਾਈ ਦਇਆ ਸਿੰਘ ਨੂੰ ਪੁੱਛਿਆ ਕਿ ਦਇਆ ਸਿੰਘ, ਤੁਸੀਂ ਦੱਸੋ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬਾ? ਦੋਵੇਂ ਹੱਥ ਜੋੜੇ ਬੇਨਤੀ ਕੀਤੀ, ਆਖਣ ਲੱਗੇ, ਪਾਤਸ਼ਾਹ, ਮੈਂ ਨਹੀਂ ਜਾਣਦਾ ਪਾਣੀ ਹੌਲਾ ਜਾਂ ਪੱਥਰ ਭਾਰਾ, ਮੈਂ ਤੇ ਇੰਨਾ ਜਾਣਦਾ ਕਿ ਜਿਹੜਾ ਮੇਰੇ ਗੁਰੂ ਦੇ ਹੱਥਾਂ ਵਿੱਚੋਂ ਛੁੱਟ ਗਿਆ ਉਹਨੇ ਡੁੱਬਣਾ ਹੀ ਡੁੱਬਣਾ। ਅੱਜ ਵੀ ਸਾਡੇ ਜਿਹੜੇ ਬੱਚੇ, ਸਾਡੇ ਨੌਜਵਾਨ ਗੁਰੂ ਦੇ ਹੱਥਾਂ ਵਿੱਚੋਂ ਛੁੱਟ ਜਾਂਦੇ ਨੇ, ਕੋਈ ਵਿਕਾਰਾਂ ਵਿੱਚ ਡੁੱਬ ਜਾਂਦਾ ਏ, ਕੋਈ ਨਸ਼ਿਆਂ ਦੇ ਵਿੱਚ ਡੁੱਬ ਜਾਂਦਾ ਏ। ਤੇ ਜੇ ਅਸੀਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ ਤੇ ਗੁਰੂ ਦੇ ਹੱਥਾਂ ਦੇ ਨਾਲ ਜੁੜੀਏ, ਗੁਰੂ ਦੇ ਨਾਲ ਜੁੜੀਏ। ਹਰ ਬਿਸਰਤ ਸਦਾ ਖੁਆਰੀ, ਹਰੀ ਨਾਲੋਂ ਗੁਰੂ ਨਾਲੋਂ ਟੁੱਟ ਕੇ ਸਾਡੇ ਪੱਲੇ ਕੇਵਲ ਖੁਆਰਪੁਣਾ ਹੀ ਬਾਕੀ ਬਚੇਗਾ।